ਜਦੋਂ ਅਸੀਂ ਢਾਬੇ ਤੋਂ ਸ਼ਿਫਟ ਹੋਏ ਸੀ ਬਾਰਨਹਾੜੇ, ਉਦੋਂ ਅਸੀਂ 16 ਮੈਂਬਰ ਸੀ ਜਦੋਂ ਫੋਟੋ ਖਿੱਚੀ ਗਈ ਸੀ ਸਾਰੇ। ਤੁਹਾਨੂੰ ਸਾਰਿਆਂ ਨੂੰ ਇਹੀ ਜਾਣਕਾਰੀ ਦੇਣ ਵਾਸਤੇ ਇਹ ਵੀਡੀਓ ਬਣਾਈ ਜਾ ਰਹੀ ਆ ਵੀ ਅਸੀਂ ਇਤਿਹਾਸਕ ਫੋਟੋ ਹਰ ਸਾਲ ਖਿੱਚਦੇ ਆ। ਅੱਜ ਇਹ ਫੋਟੋ ਸਾਡੇ ਲਈ ਬਹੁਤ ਮਹੱਤਵ ਰੱਖਦੀ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਇਤਿਹਾਸਕ ਫੋਟੋ ਕੀਤੀ ਜਾ ਰਹੀ ਆ। ਹਰ ਸਾਲ 2016 ਦੇ ਵਿੱਚ ਜਦੋਂ ਅਸੀਂ ਢਾਬੇ ਤੋਂ ਸ਼ਿਫਟ ਹੋਏ ਸੀ ਬਾਰਨਹਾੜੇ, ਉਦੋਂ ਅਸੀਂ 16 ਮੈਂਬਰ ਸੀ ਜਦੋਂ ਫੋਟੋ ਖਿੱਚੀ ਗਈ ਸੀ ਸਾਰੇ। ਫਿਰ ਉਸ ਤੋਂ ਬਾਅਦ ਬਾਰਨਹਾੜੇ ਆ ਕੇ 45 ਮੈਂਬਰ, ਫਿਰ ਇਸੇ ਤਰ੍ਹਾਂ ਹੀ ਵੱਧਦੇ ਗਏ ਮੈਂਬਰ, ਹਰ ਸਾਲ ਦਰ ਸਾਲ ਨਵੇਂ ਮੈਂਬਰ ਸਾਡੇ ਐਡ ਹੁੰਦੇ ਗਏ। ਹੁਣ ਅੱਜ ਦੀ ਇਸ ਫੋਟੋ ਦੇ ਵਿੱਚ ਜਿੰਨੇ ਮੈਂਬਰ ਤੁਸੀਂ ਬੈਠੇ ਦੇਖਦੇ ਹੋ, ਅਗਲੇ ਸਾਲ ਤੱਕ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਮੈਂਬਰ ਘਰਾਂ ਨੂੰ ਚਲੇ ਜਾਣਗੇ ਠੀਕ ਹੋ ਕੇ, ਬਹੁਤ ਸਾਰੇ ਮੈਂਬਰ ਨਵੇਂ ਆ ਜਾਣਗੇ ਜਿਹੜੇ ਅੱਜ ਇੱਥੇ ਨਹੀਂ ਹੈਗੇ, ਅਗਲੀ ਫੋਟੋ ਦੇ ਵਿੱਚ ਸ਼ਾਮਲ ਹੋ ਜਾਣਗੇ ਬਹੁਤ ਸਾਰੇ ਨਵੇਂ ਮੈਂਬਰ। ਜਿਵੇਂ ਕਿ ਬਹੁਤ ਸਾਰੇ ਮੈਂਬਰ ਪਿਛਲੀ ਫੋਟੋ 'ਚ ਹੈ ਨਹੀਂ ਸੀ, ਇਸ ਵਾਰ ਹੈਗੇ ਆ। ਤੇ ਵਿੱਚੋਂ ਕਈ ਮੈਂਬਰ ਇਦਾਂ ਦੇ ਵੀ ਆ ਜਿਹੜੇ ਉਹ waheguru ਦੇ ਘਰ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਉਹ waheguru ਸੱਚੇ ਪਾਤਸ਼ਾਹ ਆਪਣੇ ਕੋਲ ਬੁਲਾ ਲੈਂਦਾ। ਤੇ ਇਹ ਫੋਟੋ ਦਾ ਇਤਿਹਾਸ ਇਸ ਕਰਕੇ ਵੀ ਵੱਡਾ ਵਾ ਵੀ ਹਰ ਸਾਲ ਜਿੰਨੇ ਮੈਂਬਰ ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇਹ ਫੋਟੋ ਖਿਚਾਉਂਦੇ ਆ, ਇਹ ਸਾਡੇ ਲਈ ਆਪਣੇ ਆਪ 'ਚ ਵੀ ਇੱਕ ਚੈਲੰਜ ਆ, ਕਿਉਂਕਿ ਇੰਨੇ ਪੇਸ਼ੈਂਟ ਆ ਜਿਹੜੇ, ਜਿਹਦੇ ਵਿੱਚ ਤੁਸੀਂ ਬੈਠੇ ਦੇਖਦੇ ਹੋ, ਕਰੀਬਨ 70% ਮੈਂਟਲੀ ਪੇਸ਼ੈਂਟ ਨੇ, ਜਿਨ੍ਹਾਂ ਨੂੰ ਦਿਮਾਗੀ ਬਿਮਾਰੀਆਂ ਔਰ ਜਿਨ੍ਹਾਂ ਦੀਆਂ ਦਿਮਾਗੀ ਦਵਾਈਆਂ ਚੱਲਦੀਆਂ, ਔਰ ਜਿਨ੍ਹਾਂ ਦੇ ਵਿੱਚ ਕਰੀਬ 30 ਤੋਂ 40% ਫਿਜ਼ੀਕਲ ਡਿਸੇਬਲ ਬੰਦੇ ਨੇ, ਜਿਹੜੇ ਵੀਲ ਚੇਅਰਾਂ ਤੇ ਬੈਠੇ ਨੇ ਜਾਂ ਜਿਹੜੇ ਵਾਕਰਾਂ ਨਾਲ ਚੱਲਦੇ ਆ ਜਾਂ ਖੁੰਡੀਆਂ ਨਾਲ ਚੱਲਦੇ ਆ। ਤੇ ਫਿਰ ਇਸੇ ਤਰ੍ਹਾਂ ਹੀ ਬੱਚੇ ਨੇ ਨਿੱਕੇ ਨਿੱਕੇ, ਸਪੈਸ਼ਲ ਚਾਈਲਡ ਨੇ ਸਾਡੇ, ਜਿਹੜੇ ਬੱਚੇ ਜਨਮ ਤੋਂ ਹੀ ਮੰਦਬੁੱਧੀ ਨੇ। ਤਾਂ ਇਹਨਾਂ ਸਾਰਿਆਂ ਨੂੰ ਇੱਕ ਥਾਂ ਤੇ ਬਿਠਾਉਣਾ, ਘੰਟਾ, ਡੇਢ ਘੰਟਾ, 2 ਘੰਟੇ ਲੱਗਦੇ ਆ ਇਹ ਫੋਟੋ ਨੂੰ ਖਿੱਚਣ ਲਈ, ਇਹ ਫੋਟੋ ਨੂੰ ਕਲਿੱਕ ਕਰਨ ਲਈ। ਤੇ ਇਹ ਡੇਢ 2 ਘੰਟੇ ਸਾਡੀ ਪੂਰੀ ਟੀਮ ਲਈ ਬਹੁਤ ਹੀ ਯਾਨੀ ਕਿ ਇੱਕ ਜ਼ਿੰਮੇਵਾਰੀ ਵਾਲਾ ਇੱਕ ਵੱਡਾ ਕੰਮ ਹੁੰਦਾ। ਤੇ ਅੱਜ ਇਸ ਫੋਟੋ ਦੇ ਵਿੱਚ ਜਿੰਨੇ ਵੀ ਤੁਸੀਂ ਮੈਂਬਰਾਂ ਨੂੰ ਸਾਡਿਆਂ ਨੂੰ ਬੈਠੇ ਦੇਖਦੇ ਹੋ, ਇਹਨਾਂ ਲਈ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਇੱਕ ਦਿਨ ਐਸਾ ਆਵੇ ਵੀ ਇਹ ਸਾਰੇ ਮੈਂਬਰ ਆਪੋ ਆਪਣੇ ਘਰਾਂ ਨੂੰ ਚਲੇ ਜਾਣ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਇਹ ਪਹੁੰਚ ਜਾਣ, ਆਪਣੇ ਪੈਰਾਂ ਤੇ ਖੜੇ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕਣ। ਕਿਸੇ ਨੂੰ ਵੀ ਇਸ ਘਰ ਦੇ ਵਿੱਚ ਆਉਣ ਦੀ ਲੋੜ ਨਾ ਪਵੇ, ਇਹਨਾਂ ਘਰਾਂ ਦੇ ਵਿੱਚ ਇਹਨਾਂ ਤਸਵੀਰਾਂ ਦਾ ਹਿੱਸਾ ਬਣਨ ਦੀ ਜ਼ਰੂਰਤ ਨਾ ਪਵੇ ਕਿਸੇ ਨੂੰ ਵੀ। ਇਹ ਵੀ ਅਰਦਾਸ ਕਰਿਓ ਵੀ ਸੁਪਨਿਆਂ ਦੇ ਘਰ ਵਿੱਚ ਕੋਈ ਵੀ ਮੈਂਬਰ ਨਾ ਹੋਵੇ, ਇਹ ਘਰ ਖਾਲੀ ਹੋ ਜਾਵੇ।
ਪਰ ਸੱਚੇ ਪਾਤਸ਼ਾਹ ਨੇ ਜਿਹੜੀ ਸਾਡੀ ਡਿਊਟੀ ਲਾਈ ਆ, ਪਿਛਲੇ 10 ਸਾਲਾਂ ਤੋਂ ਇਹ ਸਵਾਸ ਸਵਾਸ ਸੇਵਾ ਦੇ ਲੇਖੇ ਲੱਗਿਆ। ਅਸੀਂ ਤਾਂ ਚੋਰ ਉਚੱਕੇ ਸੀ, ਪਾਪੀ ਕਲਯੁਗੀ ਸੀ, ਪਰ waheguru ਸੱਚੇ ਪਾਤਸ਼ਾਹ ਨੇ ਸਾਨੂੰ ਸੇਵਾਦਾਰ ਬਣਨ ਦਾ ਮੌਕਾ ਦਿੱਤਾ। ਪਰ ਅਸੀਂ ਆਪਣੇ ਵੱਲੋਂ ਇਹ ਸੇਵਾ ਤਨੋਂ ਮਨੋਂ ਨਿਭਾ ਰਹੇ ਹਾਂ। ਕੋਈ ਕਮੀ ਤਰੁੱਟੀ ਰਹਿ ਜਾਂਦੀ ਆ, ਸਾਨੂੰ ਮਾਫ ਕਰਿਆ ਕਰੋ। ਕੋਈ ਭੈਣ ਭਰਾ ਸਾਡੇ ਵੱਡੇ ਵੀ ਨੇ, ਕੋਈ ਛੋਟੇ ਵੀ ਨੇ, ਕੋਈ ਸਾਡੇ ਮਾਂ ਪਿਓ ਵਰਗੇ ਵੀ ਨੇ। ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਣ, ਅੱਗੇ ਤੋਂ ਅਸੀਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਸੇਵਾ ਕਰਨ ਦਾ ਬਲ ਬਖਸ਼ਣ ਸਾਨੂੰ। ਤੇ ਇਸੇ ਤਰ੍ਹਾਂ ਅੱਜ ਦੀ ਇਸ ਤਸਵੀਰ ਦੇ ਵਿੱਚ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਇਹੀ ਜਾਣਕਾਰੀ ਦੇਣ ਵਾਸਤੇ ਇਹ ਵੀਡੀਓ ਬਣਾਈ ਜਾ ਰਹੀ ਆ ਵੀ ਅਸੀਂ ਇਤਿਹਾਸਕ ਫੋਟੋ ਹਰ ਸਾਲ ਖਿੱਚਦੇ ਹਾਂ। ਅੱਜ ਇਹ ਫੋਟੋ ਸਾਡੇ ਲਈ ਬਹੁਤ ਮਹੱਤਵ ਰੱਖਦੀ ਹੈ। ਕਰਿਓ ਅਰਦਾਸ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇਹਨਾਂ ਸਾਰੇ ਮੈਂਬਰਾਂ ਵਾਸਤੇ। ਕਰੀਬ ਅਸੀਂ 800 ਮੈਂਬਰ ਇੱਕ ਥਾਂ ਤੇ ਬੈਠ ਕੇ ਅੱਜ ਇਹ ਫੋਟੋ ਖਿਚਾ ਰਹੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ।